ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਇੱਕ ਨਵਾਂ ਵਿਸ਼ਾ, ਸੱਚਮੁੱਚ ਦੁਰਲੱਭ ਤੇ ਮਹਾ ਦੁਰਲੱਭ। ਮੇਰੇ ਨਾਲ ਬਣੇ ਰਹਿਣਾ ਵੀਡੀਓ ਦੇ ਅੰਤ ਤੱਕ। ਨਾ YouTube ਤੇ ਹੋਏਗੀ, ਨਾ YouTube ਤੇ ਮਿਲਣੀ ਹੀ ਹੈ ਉਹ ਵੀਡੀਓ ਜੋ ਮੈਂ ਤੁਹਾਡੇ ਸਨਮੁਖ ਪੇਸ਼ ਕਰਨ ਜਾ ਰਹੀ ਹਾਂ। ਮੈਂ ਅੱਜ ਤੁਹਾਡੇ ਨਾਲ ਪੁਰਾਤਨ ਵੈਦਿਕ ਗ੍ਰੰਥਾਂ ਚੋਂ ਪਿੱਤਰਾਂ ਦੇ ਵਰਗਾਂ ਬਾਰੇ ਵਿਸ਼ੇਸ਼ ਗਿਆਨ ਸਾਂਝਾ ਕਰਨ ਆਈ ਹਾਂ। ਅਸੀਂ ਦੇਖਾਂਗੇ ਰਲ ਮਿਲ ਕੇ ਕਿ ਪਿੱਤਰਾਂ ਦੇ ਕਿਹੜੇ ਵਰਗ ਹਨ, ਉਹ ਮਨੁੱਖ ਦੇ ਜੀਵਨ ਦੇ ਕਿਸ ਖੇਤਰ 'ਚ ਕਿਰਪਾ ਕਰਦੇ ਹਨ, ਉਹਨਾਂ ਦਾ ਸੁਭਾਅ ਕਿਹੋ ਜਿਹਾ ਹੈ ਤੇ ਉਹਨਾਂ ਨੂੰ ਖੁਸ਼ ਕਰਨ ਲਈ ਕਿਹੜੇ ਸਹੀ ਉਪਾਅ ਕਰਨੇ ਚਾਹੀਦੇ ਆ। ਠੀਕ ਹੈ ਜੀ, ਇਹ ਕੈਟੇਗਰਾਈਜ਼ ਕਰਨਾ ਹੈ। 12 ਤਰ੍ਹਾਂ ਦੇ ਪਿੱਤਰ ਹੋਣਗੇ, 12 ਮਹਿਕਮੇ ਆ। ਤੁਸੀਂ ਦੇਖ ਲਓ ਹੁਣ ਕਿਸ ਮਹਿਕਮੇ ਲਈ ਜੀਵਨ ਦਾ ਜਿਹੜਾ ਤੁਹਾਡਾ ਖੇਤਰ ਹੈ, ਜਿੱਥੇ ਕੋਈ ਕਮੀਆਂ ਪੇਸ਼ੀਆਂ ਨੇ, ਦੁੱਖ ਤਕਲੀਫਾਂ ਨੇ, ਤਾਂ ਤੁਸੀਂ ਕਿਹੜੇ ਪਿੱਤਰ ਨੂੰ ਖੁਸ਼ ਕਰਨਾ ਹੋਵੇਗਾ। ਵਨ ਬਾਏ ਵਨ ਪਰਤਾਂ ਖੋਲਾਂਗੀ। ਬਹੁਤ ਬਹੁਤ ਅਹਿਮ ਵਿਸ਼ਾ ਹੈ ਤੁਹਾਡੇ ਲਈ, ਸੁਣ ਲਿਓ, ਸੁਖੀ ਰਹੋਗੇ। ਵੀਡੀਓ ਦੇ ਅੰਤ ਵਿੱਚ ਮੈਂ ਤੁਹਾਨੂੰ ਇਹ ਸਪਸ਼ਟ ਕਰਾਂਗੀ ਕਿ ਕੀ ਪਿੱਤਰਾਂ ਨੂੰ ਸਿਰਫ ਪਿੱਤਰ ਪੱਖ ਜਿਹੜਾ ਚੱਲ ਰਿਹਾ ਹੈ 21 ਸਤੰਬਰ ਤੱਕ, ਉਸ ਦੌਰਾਨ ਹੀ ਅਸੀਂ ਯਾਦ ਕਰਨਾ ਸਾਲ ਦੇ ਸਾਲ, ਜਾਂ ਰੋਜ਼ਾਨਾ ਜੀਵਨ ਵਿੱਚ ਵੀ ਉਹਨਾਂ ਦਾ ਸਤਿਕਾਰ ਕਰਨਾ ਲਾਜ਼ਮੀ ਹੈ। ਇਸ ਲਈ ਤਦ ਗੱਲ ਸਮਝ ਆਉਣੀ ਹੈ ਜੇ ਸ਼ੁਰੂ ਤੋਂ ਅਖੀਰ ਤੱਕ ਵੀਡੀਓ ਸੁਣੋਗੇ ਜਾਂ ਦੇਖੋਗੇ। ਦੇਖੋ, ਕੁੱਲ ਮਿਲਾ ਕੇ ਮੇਰੀ ਰਿਸਰਚ ਅਨੁਸਾਰ ਪਿੱਤਰਾਂ ਦੇ 12 ਵਰਗ ਹਨ। ਮੈਂ ਇੱਕ ਇੱਕ ਪਿੱਤਰ ਦੀ ਗੱਲ ਕਰਾਂਗੀ, ਉਹ ਕਿਸ ਫੀਲਡ ਨੂੰ ਬਿਲੋਂਗ ਕਰਨਗੇ ਤੁਹਾਡੇ ਜੀਵਨ ਦੇ, ਉਹਨਾਂ ਦਾ ਸੁਭਾਅ ਕੀ ਹੈ, ਤੇ ਤੁਸੀਂ ਚੋਣ ਕਰ ਲੈਣੀ ਹੈ ਆਪਣੇ ਜੀਵਨ ਦੇ ਜਿਸ ਖੇਤਰ 'ਚ ਤੁਹਾਨੂੰ ਦੁੱਖ ਹਨ, ਤੁਸੀਂ ਉਹਨਾਂ ਦੀ ਤ੍ਰਿਪਤੀ, ਉਹਨਾਂ ਨੂੰ ਖੁਸ਼ ਕਰਨ ਦੇ ਉਪਾਅ ਕਰ ਲਿਓ। ਸਿਲੈਕਸ਼ਨ ਤੁਸੀਂ ਕਰਨੀ ਹੈ, ਜਿਹੜੀ ਦਿੱਕਤ ਜੀਵਨ ਵਿੱਚ ਤੁਹਾਨੂੰ ਹੈਗੀ ਆ, ਤੁਸੀਂ ਉਸ ਪਿੱਤਰ ਦੀ ਚੋਣ ਕਰਨੀ ਹੈ, ਉਸੇ ਤਰ੍ਹਾਂ ਉਹਨਾਂ ਨੂੰ ਖੁਸ਼ ਕਰ ਦੇਣਾ ਜੋ ਮੈਂ ਉਪਾਅ ਦੱਸਾਂਗੀ। ਨੰਬਰ 1 ਤੇ ਆ ਜਾਂਦੇ ਆ ਸਾਡੇ ਦੇਵ ਪਿੱਤਰ। ਇਹ ਪਿੱਤਰ ਆਯੂ, ਧਨ ਤੇ ਸੁੱਖ ਸਮਰਿੱਧੀ ਦੇ ਰਖਵਾਲੇ ਆ। ਇਹਨਾਂ ਦਾ ਸੁਭਾਅ ਦਿਵਯ, ਸਦਾ ਸੁੱਖ ਦੇਣ ਵਾਲੇ। ਇਹਨਾਂ ਨੂੰ ਖੁਸ਼ ਕਰਨ ਲਈ ਤੁਸੀਂ ਕੀ ਕਰਨਾ ਹੈ? ਗੰਗਾ ਜਲ, ਸਫੈਦ ਫੁੱਲ ਤੇ ਖੀਰ ਅਰਪਣ ਕਰਨੀ। ਇਸ ਦੇ ਨਾਲ ਕੀ ਹੋਏਗਾ? ਪਰਿਵਾਰ ਵਿੱਚ ਲੰਬੀਆਂ ਉਮਰਾਂ ਭੋਗ ਕੇ ਜਾਣਗੇ ਸਭ ਮਾਤ ਲੋਕ ਚੋਂ, ਤੇ ਸਦਾ ਸੁੱਖ ਦਾ ਮਾਹੌਲ ਬਣਿਆ ਰਹੇਗਾ। ਦੂਸਰੀ ਕੈਟਾਗਰੀ ਦੇ, ਦੂਸਰੇ ਵਰਗ ਦੇ ਪਿੱਤਰ ਨੇ ਮਨੁੱਖ ਪਿੱਤਰ। ਇਹ ਸਾਡੇ ਵੰਸ਼ ਦੀ ਰੱਖਿਆ ਕਰਦੇ ਆ, ਸਾਨੂੰ ਘਰੇਲੂ ਸੁੱਖ ਦਿੰਦੇ ਆ, ਕਹਿ ਲਓ ਕਿ ਸਾਡੇ ਘਰੇਲੂ ਸੁੱਖਾਂ ਦੇ ਰਖਵਾਲੇ ਹਨ। ਇਹਨਾਂ ਦਾ ਸੁਭਾਅ ਪਰਿਵਾਰਕ ਪਿਆਰ ਨਾਲ ਭਰਿਆ ਹੁੰਦਾ ਹੈ ਅਤੇ ਇਹ ਸੰਤਾਨ ਨੂੰ ਸਾਡੀਆਂ ਨੂੰ ਸੰਭਾਲਦੇ ਆ, ਜਿਹੜੀਆਂ ਗੁੰਮਰਾਹ ਹੋ ਜਾਂਦੀਆਂ, ਜਿਹੜੀਆਂ ਗਲਤ ਟਰੈਕ ਤੇ ਤੁਰ ਪੈਣ।
ਇਹਨਾਂ ਨੂੰ ਖੁਸ਼ ਕਰਨ ਲਈ ਤੁਸੀਂ ਕੀ ਕਰਨਾ? ਜੌਂ, ਤਿਲ, ਰੋਟੀ ਗਾਂ ਨੂੰ ਖਿਲਾਉਣੀ ਹੈ। ਇਸ ਦੇ ਨਾਲ ਕੀ ਹੋਣਾ? ਇੱਕ ਫਾਇਦਾ ਵੀ ਹੋਣਾ ਹੈ। ਜੇ ਇੱਕ ਕਰਮ ਕਰਦੇ ਹੋ ਤੁਸੀਂ, ਵੰਸ਼ ਦੀ ਰੱਖਿਆ ਹੋਣੀ ਹੈ ਤੁਹਾਡੇ ਤੇ ਪਰਿਵਾਰਕ ਚੈਨ ਸੁੱਖ ਮਿਲਦਾ ਰਹੇਗਾ। ਤੀਸਰੀ ਤਰ੍ਹਾਂ ਦੇ ਪਿੱਤਰ ਜਿਹੜੇ ਆ, ਉਹ ਅਗਨਿਸਤਵਾਦ ਪਿੱਤਰ ਨੇ। ਇਹ ਆਤਮਿਕ ਉੱਨਤੀ ਦਿੰਦੇ ਆ, ਤੁਹਾਨੂੰ ਗਿਆਨ ਪ੍ਰੋਵਾਈਡ ਕਰਾਉਂਦੇ ਆ ਤੇ ਤੁਹਾਡੇ ਧਿਆਨ ਦੇ ਰਖਵਾਲੇ ਆ। ਮੈਡੀਟੇਟ ਕਰਨਾ ਨਾ ਤੁਸੀਂ, ਪਰਮਾਤਮਾ ਨਾਲ ਲਿਵ ਲਾਉਣੀ ਆ, ਤਾਂ ਇਹ ਲਿਵ ਲਵਾਉਂਦੇ ਆ। ਇਹਨਾਂ ਦਾ ਸੁਭਾਅ ਤਪਸਵੀ ਹੈ ਅਤੇ ਯੋਗ ਧਿਆਨ ਵਾਲਾ ਹੁੰਦਾ ਹੈ। ਇਹਨਾਂ ਨੂੰ ਖੁਸ਼ ਕਰਨਾ ਹੈ ਤਾਂ ਸਾਥੀਓ, ਘਿਓ ਦਾ ਦੀਵਾ, ਧੂਪ, ਸੋਹਣੀ ਫਰੈਗਰੈਂਸ ਵਾਲੀ ਅਗਰਬੱਤੀ ਜਾਂ ਤਿਲੋਦਕ ਅਰਪਣ ਕਰਨਾ ਪਵੇਗਾ ਤੁਹਾਨੂੰ। ਇਸ ਦੇ ਨਾਲ ਕੀ ਹੈ? ਤੁਹਾਨੂੰ ਗਿਆਨ ਮਿਲਣਾ ਤੇ ਆਤਮਿਕ ਸ਼ਕਤੀ ਮਿਲਣੀ ਹੈ। ਚੌਥੀ ਕੈਟਾਗਰੀ 'ਚ ਜਿਹੜੇ ਪਿੱਤਰ ਆਉਂਦੇ ਨੇ, ਉਹ ਸੋਮ ਪਿੱਤਰ ਨੇ। ਇਹ ਮਨ ਦੀ ਸ਼ਾਂਤੀ, ਤੁਹਾਨੂੰ ਆਨੰਦ, ਤੁਹਾਡੀਆਂ ਭਾਵਨਾਵਾਂ ਵਿੱਚ ਸੰਤੁਲਨ ਬਣਾਉਣ ਦੇ ਰਖਵਾਲੇ ਆ। ਦੇਖੋ, ਭਾਵਨਾਵਾਂ ਇੰਬੈਲੈਂਸਡ ਹੋ ਗਈਆਂ, ਬੰਦਾ ਗਿਆ ਕੰਮ ਤੋਂ। ਭਾਵਨਾਵਾਂ ਦਾ ਸੰਤੁਲਨ ਬਣਾਈ ਰੱਖਣ ਦੇ ਲਈ ਇਹ ਸਾਡੇ ਸਿਕਿਉਰਿਟੀ ਗਾਰਡ ਨੇ ਸੋਮ ਪਿੱਤਰ। ਇਹਨਾਂ ਦਾ ਸੁਭਾਅ ਬੜਾ ਹੀ ਸ਼ਾਂਤ ਤੇ ਕੋਮਲ ਹੁੰਦਾ ਹੈ, ਬਿਲਕੁਲ ਜਿੱਦਾਂ ਚੰਦਰਮਾ ਦੀਆਂ ਸ਼ਾਂਤ ਰੇਸ਼ਮਾਂ, ਕੂਲਿੰਗ ਇਫੈਕਟ ਵਾਲਾ। ਇਹਨਾਂ ਨੂੰ ਖੁਸ਼ ਕਰਨ ਲਈ ਤੁਸੀਂ ਦੁੱਧ, ਸ਼ਹਿਦ ਤੇ ਸਫੇਦ ਮਠਾਈ ਇਹ ਭੇਟ ਕਰ ਸਕਦੇ ਹੋ। ਇਸ ਦੇ ਨਾਲ ਕੀ ਹੋਣਾ? ਮਨ ਦਾ ਸੰਤੁਲਨ ਤੇ ਸ਼ਾਂਤੀ ਬਣੀ ਰਹੇਗੀ। ਅਗਲੇ ਪਿੱਤਰ ਨੇ 12 ਦੀ 12 ਦੀ ਇੱਕ ਕੈਟਾਗਰੀ ਆ ਇਹ। ਇਹਨਾਂ ਦਾ ਨਾਮ ਜਿਹੜਾ ਲੰਬਾ ਚੌੜਾ, ਵਿਵਸਵਾਨ, ਅਰਮਿਆ, ਦਖ, ਪਿੱਤਰ, ਪ੍ਰੇਤ, ਗ੍ਰਿਧ, ਵਸੁਰੇਤਾ, ਅਜਪਾ, ਪ੍ਰਾਜਸ, ਪ੍ਰਾਵਸ, ਸੁਪਰਨ ਤੇ ਕਵੰਦ। ਇਹ ਇੱਕ ਕੈਟਾਗਰੀ ਦਾ ਇੱਕ ਹੈ, ਉਹਨੂੰ ਟਾਈਟਲ ਦੇ ਦਿੱਤਾ 12 ਮੁੱਖ ਪਿੱਤਰ। ਇਹ ਜੀਵਨ ਦੇ ਹਰੇਕ ਪੱਖ ਨੂੰ ਪ੍ਰਭਾਵਿਤ ਕਰਦੇ ਆ, ਮਨੁੱਖੀ ਜੀਵਨ ਦੇ ਨੂੰ, ਚਾਹੇ ਸਾਡੀ ਸਿਹਤ ਆ, ਚਾਹੇ ਆਮ ਮਨੁੱਖ ਦਾ ਧਨ ਦੀ ਗੱਲ ਆ, ਪੈਸੇ ਦੀ ਗੱਲ ਆ, ਜਾਂ ਪਰਿਵਾਰ ਵਿੱਚ ਔਲਾਦ ਨਹੀਂ ਹੋ ਰਹੀ, ਵੰਸ਼ ਦੀ ਗੱਲ ਹੈ, ਜਾਂ ਆਤਮਿਕਤਾ ਦੀ ਗੱਲ ਹੈ, ਪਰਮਾਤਮਾ ਨਾਲ ਅਭੇਦ ਹੋਣ ਦੀ ਗੱਲ ਹੈ। ਇਹਨਾਂ ਦਾ ਸੁਭਾਅ ਵੱਖ-ਵੱਖ ਸ਼ਕਤੀਆਂ ਵਾਲਾ ਹੈ ਤੇ ਹਰ ਕੋਈ ਜੀਵਨ ਦੇ ਕਿਸੇ ਨਾ ਕਿਸੇ ਪੱਖ ਨੂੰ ਪ੍ਰਭਾਵਿਤ ਕਰਦਾ। ਤੁਸੀਂ ਇਹਨਾਂ ਨੂੰ ਖੁਸ਼ ਕਿੱਦਾਂ ਕਰੋਗੇ? ਕਾਲੇ ਤਿਲ, ਕੁਸ਼ਾ ਘਾਹ ਤੇ ਪਾਣੀ ਦੇ ਨਾਲ ਤਿਲੋਦਕ ਕਰਨਾ ਚਾਹੀਦਾ। ਕੱਲ੍ਹ ਦੀ ਵੀਡੀਓ 'ਚ ਮੈਂ ਤਿਲੋਦਕ ਤਿਲਾਂਜਲੀ ਦੱਸ ਚੁੱਕੀ ਹਾਂ। ਇਹ ਸਭ ਦੀ ਤ੍ਰਿਪਤੀ ਲਈ ਮੁੱਖ ਮੰਨਿਆ ਗਿਆ। ਸਾਧਿਆ ਪਿੱਤਰ ਹੁੰਦੇ ਆ ਇੱਕ ਕੈਟਾਗਰੀ। ਇਹ ਤਪੱਸਿਆ ਤੇ ਆਤਮਿਕ ਮਜ਼ਬੂਤੀ ਦੇ ਰਖਵਾਲੇ ਆ। ਇਹਨਾਂ ਦਾ ਸੁਭਾਅ ਯੋਗੀ ਤੇ ਤਪਸਵੀ ਹੁੰਦਾ ਹੈ। ਤੁਸੀਂ ਇਹਨਾਂ ਨੂੰ ਖੁਸ਼ ਕਰਨਾ ਤਾਂ ਗੀਤਾ, ਉਪਨਿਸ਼ਦ ਜਾਂ ਆਪਣੇ ਧਰਮ ਦੇ ਕਿਸੇ ਵੀ ਧਾਰਮਿਕ ਗ੍ਰੰਥ ਦਾ ਪਾਠ ਕਰਕੇ ਤਿਲੋਦਕ ਕਰ ਦਿਓ, ਇਹਨਾਂ ਨੇ ਖੁਸ਼ ਹੋ ਜਾਣਾ। ਤੁਸੀਂ ਜੋ ਮੰਗਣਾ ਫਿਰ ਝੋਲੀਆਂ ਭਰ ਭਰ ਮੰਗ ਸਕਦੇ ਹੋ। ਆਤਰਦਾਇਕ ਪਿੱਤਰ ਹੁੰਦੇ ਆ ਇੱਕ ਕਿਸਮ, ਸੱਤਵੀਂ ਕਿਸਮ।
ਇਹ ਰਿਸ਼ੀ ਧਰਮ, ਗਿਆਨ ਤੇ ਸੱਤਿਆ ਦੇ ਰਖਵਾਲੇ ਆ। ਇਹਨਾਂ ਦਾ ਸੁਭਾਅ ਰਿਸ਼ੀ ਮੁਨੀਆਂ ਵਾਲਾ ਹੁੰਦਾ ਹੈ। ਇਹਨਾਂ ਨੂੰ ਖੁਸ਼ ਕਰਨ ਲਈ ਰਿਸ਼ੀਆਂ ਦੇ ਨਾਮ ਉਚਾਰਨ ਕਰਕੇ ਤਿਲੋਦਕ ਅਰਪਣ ਕਰ ਦਿਓ। ਅਰਯਮ ਪਿਤਰ, ਇਹ ਵਿਆਹ ਤੇ ਪਰਿਵਾਰਕ ਸੁੱਖ ਦੇ ਰਖਵਾਲੇ ਆ। ਨਿਆਣਿਆਂ ਦੇ ਵਿਆਹ ਨਹੀਂ ਹੁੰਦੇ, ਪਰਿਵਾਰ 'ਚ ਕਲੇਸ਼ ਰੱਖਣਾ, ਜੇ ਵਿਆਹ ਹੋ ਗਿਆ ਤਾਂ ਤਲਾਕ ਤੱਕ ਆਉਂਦੇ ਆ ਨਾ। ਸੋ ਤੁਸੀਂ ਇਹਨਾਂ ਨੂੰ ਰਿਝਾਓਗੇ। ਇਹਨਾਂ ਦਾ ਸੁਭਾਅ ਆਪਸੀ ਮਨੁੱਖੀ ਸੰਬੰਧਾਂ ਨੂੰ ਜੋੜਨ ਵਾਲਾ ਹੈ, ਟੁੱਟੀਆਂ ਤੰਦਾਂ ਜੋੜਦੇ ਆ ਰਿਸ਼ਤਿਆਂ ਦੀਆਂ। ਇਹਨਾਂ ਨੂੰ ਖੁਸ਼ ਕਰਨ ਦੇ ਲਈ ਤੁਸੀਂ ਦਹੀਂ ਤੇ ਚੌਲ ਭੇਟ ਕਰ ਦਿਓ, ਉਬਲੇ ਚੌਲ ਆ ਸੁੱਚੇ। ਇਸ ਦੇ ਨਾਲ ਵਿਆਹ ਤੇ ਪਰਿਵਾਰ ਦਾ ਸੁੱਖ ਮਿਲਣਾ, ਕੋਈ ਰੁਕਾਵਟਾਂ ਆ ਰਹੀਆਂ ਗ੍ਰਸਤ ਜੀਵਨ ਚੋਂ ਦੂਰ ਹੋ ਜਾਣੀਆਂ। ਇੱਕ ਹੈ ਦਕਸ਼ ਪਿਤਰ, ਨੌਵੀਂ ਕਿਸਮ। ਇਹ ਸਿਰਜਣਾਤਮਕਤਾ, ਕ੍ਰੀਏਟੀਵਿਟੀ ਦਿੰਦੇ ਤੇ ਨਵੀਂ ਸ਼ਕਤੀ ਦੇ ਰਖਵਾਲੇ ਆ। ਇਹਨਾਂ ਦਾ ਸੁਭਾਅ ਨਵੀਂ ਸਿਰਜਣਾ ਕਰਨ ਵਾਲਾ ਹੁੰਦਾ ਹੈ। ਤੁਹਾਡੇ ਦਿਮਾਗ 'ਚ ਨਵੇਂ-ਨਵੇਂ ਖਿਆਲ ਆਉਂਦੇ ਆ, ਕ੍ਰੀਏਟੀਵਿਟੀ ਆਉਂਦੀ ਆ, ਤੁਹਾਡੀ ਐਸਥੈਟਿਕ ਸੈਂਸ ਵੱਧਦੀ ਆ। ਇਹਨਾਂ ਨੂੰ ਖੁਸ਼ ਕਰਨ ਲਈ ਅਨਾਜ ਤੇ ਫਲ ਭੇਟ ਕਰਨੇ ਚਾਹੀਦੇ ਆ। ਇਸ ਦੇ ਨਾਲ ਸਿਰਜਣਾਤਮਕਤਾ ਤੇ ਉਤਪਾਦਕ ਸ਼ਕਤੀ ਵੱਧਦੀ ਹੈ। 10 ਨੰਬਰ ਤੇ ਆਉਂਦੇ ਆ ਪ੍ਰੇਤ ਪਿੱਤਰ। ਇਹ ਅਧੂਰੇ ਕਰਮਾਂ ਤੇ ਮੁਕਤੀ ਦੀ ਆਸ ਵਾਲੇ ਪਿੱਤਰ ਆ। ਇਹਨਾਂ ਦਾ ਸੁਭਾਅ ਅਸ਼ਾਂਤ ਆ। ਦੇਖੋ, ਨਾਮ ਹੀ ਜਦ ਪ੍ਰੇਤ ਪਿੱਤਰ ਆ ਤਾਂ ਕੁਦਰਤੀ ਹੈ ਕਿ ਅਸ਼ਾਂਤ ਹੋਣਗੇ ਤੇ ਸੰਤੋਖ ਦੀ ਖੋਜ ਵਿੱਚ ਭਟਕਦੇ ਰਹਿੰਦੇ ਆਪ ਖੁਦ। ਇਹਨਾਂ ਨੂੰ ਖੁਸ਼ ਕਰਨ ਲਈ ਕਾਲੇ ਤਿਲ, ਪਾਣੀ ਸੁੱਚਾ ਤੇ ਪਿੰਡ। ਪਿੰਡ ਕੀ ਹੈ? ਚਾਵਲ ਦੇ ਲੱਡੂ, ਉਬਲੇ ਚਾਵਲਾਂ ਦਾ ਪਿੰਡ ਦਾਨ ਕਰਨ ਵਾਲੀ ਵੀਡੀਓ 'ਚ ਮੈਂ ਦੱਸਿਆ ਹੋਇਆ, ਉਹਦੇ ਪਿੰਡ ਬਣਾ ਕੇ ਅਰਪਣ ਕਰਨੇ ਚਾਹੀਦੇ ਆ। ਇਹਦੇ ਨਾਲ ਹੀ ਸ਼ਾਂਤ ਹੋ ਕੇ ਮੁਕਤੀ ਪ੍ਰਾਪਤ ਕਰਨਗੇ। ਇੱਕ ਹੈ ਗ੍ਰਿੱਧ ਪਿੱਤਰ। ਇਹ ਰੱਖਿਆ ਤੇ ਨਕਾਰਾਤਮਕ ਤਾਕਤਾਂ ਤੋਂ ਬਚਾਉਣ ਦੇ ਰਖਵਾਲੇ ਆ। ਜਦੋਂ ਤੁਹਾਨੂੰ ਕਿਤੇ ਲੱਗੇ ਕਿ ਮੈਂ ਨੈਗੇਟਿਵ ਬਹੁਤ ਹੋ ਗਿਆ ਤਾਂ ਇਹਨਾਂ ਦੀ ਸ਼ਰਨ 'ਚ ਚਲੇ ਜਾਓ। ਇਹਨਾਂ ਦਾ ਸੁਭਾਅ ਕਠੋਰ ਪਰ ਰੱਖਿਅਕ ਹੁੰਦਾ। ਇਹਨਾਂ ਨੂੰ ਖੁਸ਼ ਕਰਨ ਲਈ ਸੁਗੰਧੀ ਧਾਰ, ਧੂਪ, ਤਿਲ ਤੇ ਦੀਵਾ ਅਰਪਣ ਕਰੋ। ਸੁਪਰਨ ਪਿੱਤਰ, ਇਹ ਮੁਕਤੀ ਤੇ ਉੱਚ ਲੋਕਾਂ ਵੱਲ ਯਾਤਰਾ ਦੇ ਰਖਵਾਲੇ ਆ। ਸਪਿਰਚੁਅਲਿਜ਼ਮ ਦੀ ਹਾਈਟ, ਅਧਿਆਤਮਵਾਦ ਲਿਜਾਣਗੇ ਤੁਹਾਨੂੰ, ਅਧਿਆਤਮਵਾਦ ਵੱਲ। ਇਹਨਾਂ ਦਾ ਸੁਭਾਅ ਹਲਕਾ, ਪਵਿੱਤਰ ਤੇ ਉਚਾਈ ਵੱਲ ਲਿਜਾਣ, ਕਿਉਂਕਿ ਪੋਲਾਈਟ ਬਹੁਤ ਨੇ। ਇਹਨਾਂ ਨੂੰ ਖੁਸ਼ ਕਰਨਾ, ਪੰਛੀਆਂ ਨੂੰ ਅਨਾਜ ਪਾਓ। ਇਹਦੇ ਨਾਲ ਇਹ ਪ੍ਰਸੰਨ ਹੋ ਕੇ ਆਤਮਾ ਦੀ ਯਾਤਰਾ ਸੁਗਮ ਕਰਨਗੇ। ਅੰਤਮ ਤੌਰ ਤੇ ਮੈਂ ਕਹਿਣਾ ਚਾਹੁੰਦੀ ਹਾਂ, ਇਹ 12 ਕੈਟਾਗਰੀਆਂ ਜਿਹੜੀਆਂ ਦੱਸੀਆਂ, ਮੇਰਾ ਇੱਕ ਸਵਾਲ ਹੈ ਤੁਹਾਡੇ ਲਈ, ਕਮੈਂਟ 'ਚ ਉਸ ਦਾ ਜਵਾਬ ਦੇਣਾ ਕਿ ਕੀ ਇਹਨਾਂ ਪਿੱਤਰਾਂ ਨੂੰ ਸਿਰਫ ਪਿੱਤਰ ਪੱਖ ਦੌਰਾਨ ਹੀ ਯਾਦ ਕਰਨਾ ਆਪਾਂ? ਮੇਰਾ ਸਵਾਲ ਦਾ ਜਵਾਬ ਹੈ ਕਿ ਵੈਦਿਕ ਸਿਧਾਂਤ ਕਹਿੰਦਾ ਕਿ ਪਿੱਤਰ ਪੱਖ ਤਾਂ ਇੱਕ ਖਾਸ ਸਮਾਂ ਹੈ, ਸਾਲ 'ਚ ਇੱਕ ਵਾਰੀ ਆਉਣਾ, ਜਦੋਂ ਪਿੱਤਰ ਧਰਤੀ ਤੇ ਆਏ ਤੇ ਭੇਟਾ ਸਵੀਕਾਰ ਕਰਕੇ ਚਲੇ ਗਏ। ਪਰ ਇਹਦਾ ਮਤਲਬ ਇਹ ਥੋੜ੍ਹਾ ਕਿ ਬਾਕੀ ਦਿਨਾਂ 'ਚ ਅਸੀਂ ਉਹਨਾਂ ਨੂੰ ਭੁੱਲ ਜਾਣਾ। ਇਹ ਜਿਹੜੇ 12 ਕੈਟਾਗਰੀ ਦੇ ਮੈਂ ਪਿੱਤਰ ਦੱਸੇ ਆ, ਇਹ ਅੱਜ ਮੈਂ ਤਾਂ ਹੀ ਵੀਡੀਓ ਬਣਾਈ ਹੈ। ਤੁਸੀਂ ਰੋਜ਼ਾਨਾ ਤਿਲੋਦਕ, ਪਾਣੀ ਜਾਂ ਅਨਾਜ ਛੋਟਾ ਜਿਹਾ ਦਾਨ ਕਰ ਸਕਦੇ ਹੋ, ਉਹ ਹਮੇਸ਼ਾ ਪਿੱਤਰਾਂ ਦੀ ਕਿਰਪਾ ਤੁਹਾਡੇ ਤੇ ਕਾਇਮ ਰਹੇਗੀ। ਰਿਹਾ ਸਵਾਲ ਕਿ ਸਭ ਪਿੱਤਰਾਂ ਨੂੰ ਯਾਦ ਕਰਨਾ ਚਾਹੀਦਾ ਜਾਂ ਸਿਰਫ ਇਹਨਾਂ ਚੋਂ ਕੁਝ ਸਿਲੈਕਟ ਕਰਨੇ ਆ ਤੁਸੀਂ? ਵੈਦਿਕ ਗ੍ਰੰਥ ਕਹਿੰਦਾ ਸਭ ਪਿੱਤਰਾਂ ਵਰਗਾਂ ਦਾ ਸਤਿਕਾਰ ਕਰੋ, ਤੁਹਾਨੂੰ ਹੀ ਫਾਇਦਾ, ਕਿਉਂਕਿ ਸਾਨੂੰ ਪਤਾ ਹੀ ਨਹੀਂ ਹੈ ਨਾ। ਤੁਹਾਨੂੰ ਪਤਾ 12 ਚੋਂ ਤੁਹਾਡੇ ਕਿਹੜੇ ਕੰਮ ਆ ਜਾਣਾ ਕਿਹਨੇ।
ਕਿੰਨੇ ਤਾਂ ਜੀਵਨ 'ਚ ਦੁੱਖ ਹੈ, ਸੋ ਸਾਡੀ ਵੰਸ਼ ਰੇਖਾ 'ਚ ਕਿਹੜੇ ਵਰਗ ਦੇ ਪਿੱਤਰ ਆ? ਇਸ ਲਈ ਪਿੱਤਰ ਪੱਖ 'ਚ ਵਿਸ਼ੇਸ਼ ਤੌਰ ਤੇ ਭੇਟ ਕਰੋ। ਪਰ ਰੋਜ਼ਾਨਾ ਰੂਟੀਨ 'ਚ ਤੁਸੀਂ ਕੀ ਕਰਨਾ? ਪਾਣੀ ਦਾ ਇੱਕ ਲੋਟਾ, ਇੱਕ ਦਾਣਾ ਤਿਲ, ਇੱਕ ਤਿਲ, ਇੱਕ ਦਾਣਾ ਅਨਾਜ ਜੌਂ ਦਾ।